ਯਾਰ, ਲੇਟ ਹੋ ਗਏ ਆ, ਜਲਦੀ ਚੱਲੀਏ।
ਜਾਣਾ ਕਿੱਥੇ ਆ? ਲੇਟ ਕਿੱਥੇ ਹੋ ਗਏ ਜੇ?
ਲੇਟ ਹੋ ਗਏ ਆ, ਸ਼ਾਮਾਂ ਪੈ ਗਈਆਂ ਵਾ।
ਤੁਹਾਨੂੰ ਤੇ ਬਸ ਨਾ ਜਦੋਂ ਸ਼ਾਮ ਪੈ ਜੇ ਆਪਣਾ ਹੀ ਕੀ ਕਹਿੰਦੇ ਸੁੱਝਣ ਲੱਗ ਪੈਂਦਾ ਵਾ। ਮੈਂ ਹੁਣ ਸ਼ਾਮ ਪੈ ਗਈ ਆ, ਸ਼ਾਮੀਂ ਜਾ ਕੇ ਮੈਂ ਆਪਣਾ ਇੰਜੋਏ ਕਰਨਾ ਵਾ।
ਤੇ ਯਾਰ, ਤੁਹਾਨੂੰ ਮੈਨੂੰ ਸਮਝ ਨਹੀਂ ਆਉਂਦੀ ਕਿ ਤੁਹਾਨੂੰ ਬੰਦਿਆਂ ਦੇ ਸ਼ਰਾਬ ਪੀਣ ਤੋਂ ਇੰਨੀ ਬਿਮਾਰੀ ਕੀ ਆ? ਹਲੇ ਤੁਹਾਨੂੰ ਕਿੰਨਾ ਫਾਇਦਾ ਹੋ ਜਾਂਦਾ, ਹੈਨਾ?
ਫਾਇਦਾ ਕਾਹਦਾ ਹੋ ਜਾਂਦਾ? ਤੁਹਾਡੇ ਸ਼ਰਾਬ ਪੀਣ ਦਾ ਮੈਨੂੰ ਕੀ ਫਾਇਦਾ ਵਾ?
ਅੱਛਾ।
ਤੇ ਹੋਰ?
ਤੈਨੂੰ ਕੀ ਫਾਇਦਾ ਵਾ?
ਆਹੋ।
ਆ ਜਿਹੜੀਆਂ ਬਾਹਰ ਦੀਆਂ ਜਨਾਨੀਆਂ ਨਾ, ਜਦੋਂ ਬੰਦਾ ਕਿਤੇ ਸ਼ਾਮ ਨੂੰ ਬਹਿ ਕੇ ਆਰਾਮ ਨਾਲ ਫ੍ਰੀ ਹੋ ਕੇ ਵੀਕਐਂਡ ਤੇ ਕਿਤੇ ਪੈਗ ਲਾਉਣ ਲੱਗਦਾ ਨਾ, ਉਹ ਕਦੀ ਸੈਲਡ ਲਿਆਉਣਗੀਆਂ, ਕਦੀ ਵੰਨ ਸਵੰਨੀਆਂ ਚੀਜ਼ਾਂ ਬਣਾ ਬਣਾ ਲਿਆਉਣਗੀਆਂ ਕਿ ਆਹ ਖਾਓ ਜੀ ਇਹਦੇ ਨਾਲ, ਆਹ ਖਾਓ ਜੀ, ਆਹ ਖਾਓ, ਹਨਾ? ਤੇ ਇੰਜੋਏ ਕਰਦੇ ਆ ਉਹ ਲੋਕ, ਹਨਾ? ਤੇ ਆ ਤੁਸੀਂ
ਅਸੀਂ ਕੀ? ਆਪਾਂ ਕੀ ਕਰਦੀਆਂ ਵਾ?
ਕੀ ਕਰਦੀਆਂ?
ਹਾਂ।
ਜਦੋਂ ਕਿਤੇ ਬੰਦੇ ਦੇ ਚਾਰ ਕਿਤੇ ਲੱਗ ਜਾਂਦੇ ਆ ਤੇ ਤੁਸੀਂ ਤੇ ਬਾਅਦ ਚੋਂ ਉਹਦੇ ਨਾਲ ਗੱਲਾਂ ਕਰਕੇ ਉਹਨੂੰ ਜੱਜ ਕਰ ਲੈਂਦੀਆਂ ਜੇ ਕਿ ਇਹ ਹੋਸ਼ 'ਚ ਹੈਗਾ ਕਿ ਨਹੀਂ ਹੈਗਾ। ਨਹੀਂ ਹੈਗਾ ਤੇ ਫਿਰ ਇੱਕ ਅੱਧਾ ਜ਼ਬਰਦਸਤੀ ਪਿਆ ਦਿੰਦੀਆਂ, ਕੋਈ ਨਹੀਂ, ਜੇ ਤੇ ਕੋਈ ਨਹੀਂ, ਇੱਕ ਹੋਰ ਪੀ ਲਓ, ਇੱਕ ਹੋਰ ਪੀ ਲਓ।
Oh my God.
ਕੁਛ ਵੀ।
ਫੇਰ ਉਹਨੂੰ ਆਊਟ ਕਰਕੇ ਤੇ ਫੇਰ ਤੁਸੀਂ ਬਣਦੀ
ਜੇਬ ਕਤਰੀਆਂ।
ਹੈਂ?
ਠੀਕ ਹੈ, ਕਈ ਵਾਰ ਤੂੰ ਮੇਰੇ ਜੇਬ ਚੋਂ ਰੁਪਈਏ ਕੱਢੇ ਆ ਤੇ ਬਾਅਦ ਵਿੱਚ ਜਦੋਂ ਮੈਂ ਸਵੇਰੇ ਕਹਿਣਾ, ਯਾਰ ਮੇਰੇ ਤੇ ਜੇਬ 'ਚ 4000 ਰੁਪਈਆ ਸੀਗਾ, ਉਹ ਗਿਆ ਕਿੱਥੇ? ਤੇ ਤੇਰੇ ਵਰਗੀਆਂ, ਰਾਤੀਂ ਪੀ ਕੇ ਕਿਤੇ ਸੁੱਟ ਦਿੱਤਾ ਹੋਣਾ ਵਾ, ਕਿਤੇ ਖਰਚ ਆਏ ਹੋਣੇ ਜੇ, ਤੁਹਾਨੂੰ ਯਾਦ ਨਹੀਂ ਹੈਗਾ, ਤੁਹਾਨੂੰ ਉਹ ਨਹੀਂ ਹੈਗਾ, ਇਹ ਨਹੀਂ ਹੈਗਾ।
ਹਾਂ, ਹਾਂ।
ਕਰਦੇ ਕਰਦੇ ਬਣਦੇ ਸਭ ਕੁਝ। ਇਹ ਨਾ ਭੁੱਲ ਕਿ ਮੈਨੂੰ ਪਤਾ ਹੁੰਦਾ ਸਾਰਾ ਕੁਝ।
ਉਹ ਬਸ, ਬਸ, ਬਹੁਤ ਹੋ ਗਿਆ। ਜੇ ਆਪਾਂ ਕੱਢ ਵੀ ਲੈਨੇ 1-2 ਰੁਪਈਏ ਤੇ
1-2 ਰੁਪਈਏ? ਉਹ ਇੱਕ ਦੋ ਦੇ ਨਾਲ ਜ਼ੀਰੋਆਂ ਤੇ ਲਾ ਤਿੰਨ ਚਾਰ।
ਜੋ ਵੀ ਗੱਲ ਹੈ, ਜੇ ਕੱਢ ਲੈਨੇ ਨਾ, ਸੇਵਿੰਗ ਕਰਦੇ ਆ, ਨਹੀਂ ਤੇ ਤੁਹਾਡੇ ਵਰਗੇ ਬੰਦੇ ਸ਼ਰਾਬ
ਮੰਨ ਗਈ ਨਾ, ਮੰਨ ਗਈ ਨਾ, ਅੱਜ ਤੂੰ ਮੰਨੀ ਓ, ਅੱਜ ਤੂੰ ਮੰਨੀ ਓ ਕਿ ਕੱਢਦੀ ਆ।
ਮੇਰੀ ਪੂਰੀ ਗੱਲ ਸੁਣੋ, ਜੇ ਆਪਾਂ ਇੰਨੇ ਕੁ ਕੱਢ ਲਈਦੇ ਨਾ ਤੇ ਘਰ ਦੀ ਸੇਵਿੰਗ ਕਰੀਦੀ ਆ। ਤੁਹਾਡੇ ਵਰਗੇ ਬੰਦੇ ਸ਼ਰਾਬ ਪੀ ਕੇ ਉਜਾੜਦੇ ਆ ਤੇ ਸਾਡੇ ਵਰਗੀਆਂ ਜਨਾਨੀਆਂ ਵਿਚਾਰੀਆਂ ਕੀ ਕਹਿੰਦੇ ਸੇਵਿੰਗ ਕਰਦੀਆਂ ਕਰਦੀਆਂ ਮਰ ਜਾਂਦੀਆਂ।
Oh my God.
ਗੋਰੀਆਂ ਦੀ, ਜ਼ਿਆਦਾ ਨਾ ਗੋਰੀਆਂ ਦੀ ਮੈਨੂੰ ਐਗਜ਼ਾਮਪਲ ਨਾ ਦਿਓ। ਜੇ ਮੈਂ ਗੋਰੀਆਂ ਵਰਗੇ ਕਰਨ ਤੇ ਆ ਗਈ ਨਾ, ਫੇਰ ਪਛਤਾਓਗੇ। ਤੁਹਾਨੂੰ ਵੀ ਪਤਾ ਗੋਰੀਆਂ ਦਾ ਕੀ ਕਲਚਰ ਆ। ਇਸ ਕਰਕੇ ਜਿਹੋ ਜਿਹੀਆਂ ਜਨਾਨੀਆਂ ਤੁਹਾਨੂੰ ਮਿਲੀਆਂ, ਭਾਵੇਂ ਜੇਬ ਕਤਰੀਆਂ ਹੀ ਸਹੀ, ਤੁਹਾਡਾ ਘਰ ਸਾਂਭ ਕੇ ਰੱਖਦੀਆਂ ਤੇ ਤੁਹਾਡੀ ਸੇਵਿੰਗ ਕਰਦੀਆਂ।
ਕਰੀ ਜਾ, ਕਰੀ ਜਾ, ਬਾਅਦ ਚੋਂ ਸਰਕਾਰ ਜਦੋਂ ਬੰਦ ਕਰ ਦਿੰਦੀ ਨਾ ਨੋਟ, ਉਦੋਂ ਤੁਹਾਡੇ ਵਰਗੀਆਂ ਕੱਢਦੀਆਂ ਆ ਨਾ, ਮੈਂ ਇੰਨੇ ਕੁ ਪੈਸੇ ਜੋੜੇ ਸੀ, ਆਟੇ ਵਾਲੇ ਪੀਪੇ ਚੋਂ ਕੱਢੇ ਆ, ਆ ਇੰਨੇ ਕੁ ਜੋੜੇ ਸੀ ਮੇਰੇ, ਬਰਬਾਦ ਹੋ ਜਾਣੇ ਆ, ਬਦਲਾ ਦੋ ਹਾਂ ਕਿਤੇ, ਬਦਲਾ ਦੋ ਹਾਂ ਕਿਤੇ।
ਹਾਂ, ਹਾਂ, ਠੀਕ ਆ, ਕੋਈ ਗੱਲ ਨਹੀਂ। ਉਹ ਵੀ ਤੇ ਤੁਹਾਨੂੰ ਫਿਰ ਪਤਾ ਲੱਗ ਜਾਂਦਾ ਨਾ ਆਪਾਂ ਕਿੰਨੀ ਸੇਵਿੰਗ ਕਰਕੇ ਤੁਹਾਨੂੰ ਦਿੰਨੇ ਆ।
ਆਹੋ, ਇਹ ਪਤਾ ਲੱਗਦਾ ਕਿ ਕਿੰਨਾ ਡਾਕਾ ਵੱਜਾ ਵਾ।
ਹਾਂ, ਹਾਂ।
ਝੂਠ ਨਾ ਮਾਰੀ ਗਏ, ਸੱਚੀ ਦੱਸੀਂ ਕਦੀ ਕਿੰਨੀ ਵਾਰੀ ਪੈਸੇ ਕੱਢੇ ਮੇਰੀ ਜੇਬ 'ਚੋਂ?
ਤੁਸੀਂ ਝੂਠ ਨਾ ਮਾਰੇ, ਤੁਸੀਂ ਦੱਸੇ ਤੁਸੀਂ ਕਿੰਨੀ ਕੁ ਵਾਰੀ ਪੀਤੀ ਆ।
ਨਹੀਂ, ਮੈਂ ਭਾਵੇਂ ਨਹੀਂ ਪੀਂਦਾ, ਪਰ ਇਹ ਸੱਚੀ ਪੈਸੇ ਕਿੰਨੀ ਵਾਰੀ ਕੱਢੇ ਦੱਸੀ।
ਤੁਸੀਂ ਮੈਨੂੰ ਕਿੰਨੀ ਵਾਰੀ ਵੇਖ ਲਿਆ ਕੱਢੇ ਨੂੰ? ਨਾ ਮੈਂ ਕਦੀ ਤੁਹਾਡੀ ਜੇਬ ਚੋਂ ਪੈਸੇ ਕੱਢੇ ਹੈ। ਤੁਹਾਡੀ ਜੇਬ ਚੋਂ ਪੈਸੇ ਕੱਢਣ ਦੀ ਮੈਨੂੰ ਲੋੜ ਕੀ? ਅੱਜ ਕੱਲ ਤੇ ਉਹ ਕੀ ਕਹਿੰਦੇ ਆ, ਆ ਗਿਆ ਵਾ ਨਾ you know Uno, ਬਸ।
ਆਹੋ, ਉਹ ਗੱਲ ਹੀ ਬਾਅਦ ਵਿੱਚ ਸਟੇਟਮੈਂਟ ਤੋਂ ਹੀ ਪਤਾ ਲੱਗਦਾ ਆ ਇੰਨੇ ਕਿਹਨੂੰ ਦਿੱਤੇ ਈ?
ਅੱਜ ਕੱਲ ਜੇਬ ਕਤਰੇ
ਆ 1000 ਕਿੱਥੇ ਦਿੱਤਾ ਈ? ਆ 1200 ਕਿੱਥੇ ਦਿੱਤਾ ਈ?
ਅੱਜ ਕੱਲ ਜੇਬ ਕਤਰੇ ਬਣਨ ਦੀ ਨਹੀਂ ਲੋੜ।
ਆ 2500 ਕਿੱਥੇ ਦਿੱਤਾ ਈ?
ਅੱਜ ਕੱਲ you know ਚੱਲਦਾ, you know.
Scanner ਹਨਾ, QR ਠਾ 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 ਠਾ।
ਸਕੈਨਰ। ਚਲੋ ਜੀ, thank you so much. ਤੇ ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ, ਲਾਈਕ, ਸ਼ੇਅਰ,
ਇਹ ਜ਼ਰੂਰ ਦੱਸਿਓ ਕਿ ਕਿਹੜਾ ਕਿਹੜਾ ਪੈਸੇ ਇਸ ਤਰ੍ਹਾਂ ਕੱਢਦਾ ਜਿਸ ਤਰ੍ਹਾਂ ਇਹ ਕੱਢਦੀ ਆ, ਤੇ ਕਿਹੜਾ ਕਿਹੜਾ ਨਹੀਂ ਕੱਢਦਾ।
ਮੈਂ ਤੇ ਕੱਢਦੀ ਨਹੀਂ, ਆਪਣੇ ਵੱਲੋਂ ਹੀ ਮਾਰੀ ਜਾਂਦੇ, ਮੈਂ ਪਹਿਲਾਂ ਹੀ ਕਿਹਾ you
ਇਹ ਕੱਢਦੀ ਨਹੀਂ ਹੈਗੀ, ਇਹ ਚੁੱਪ ਚਪੀਤੀ ਜਾ ਕੇ ਸਕੈਨ ਕਰ ਦਿੰਦੀ ਆ। ਉਹ ਬਾਅਦ ਵਿੱਚ ਸਟੇਟਮੈਂਟ ਚੋਂ ਪਤਾ ਲੱਗਦਾ ਕਿ ਕਿੰਨੇ ਇਹਨੇ ਖਰਚ ਦਿੱਤੇ ਆ।
ਤੇ ਫੇਰ ਕੀ ਹੋਇਆ? ਹੁਣ ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਵਿਆਹ ਕਰਾਇਆ ਵਾ।
ਇਹ ਮਤਲਬ ਕਿ ਕੋਈ ਮਜ਼ਾਕ ਨਹੀਂ ਹੈ, ਕੋਈ ਜੋਕ ਨਹੀਂ ਆ। ਇਹ ਮਤਲਬ ਕਿ ਬਿਲਕੁਲ ਸੱਚੀ ਗੱਲ ਆ।
ਹੁਣ ਤੁਸੀਂ ਮੇਰੀਆਂ ਟ੍ਰਾਂਜੈਕਸ਼ਨਸ ਵਿਖਾਣੀਆਂ ਸਾਰਿਆਂ ਨੂੰ ਕਿ ਆ ਇੰਨੇ ਇੰਨੇ ਪੈਸੇ ਖਰਚ ਕੇ ਆਂਦੀ ਜੇ।
ਉਹ ਜਦੋਂ ਮੈਂ ਵੇਹਨਾ ਵਾ ਨਾ, ਉਦੋਂ ਦੱਸਦੀ ਆ, ਆਹੋ ਆ ਉੱਥੇ ਦਿੱਤੇ ਸੀ, ਆ ਉੱਥੇ ਦਿੱਤੇ ਸੀ।
ਆਹੋ ਤੇ ਫੇਰ ਪੈਸੇ ਖਰਚਣ ਵਾਸਤੇ ਹੁੰਦੇ, ਜੋੜ ਕੇ ਕਰਨੇ ਕੀ ਐ ਇੰਨੇ?
ਆਹੋ। ਹੁਣ ਇਹ ਵੀਡੀਓ ਦੇ ਵਿੱਚ ਬਣਾਈ ਹੋ ਕਿ ਪੈਸੇ ਅਸੀਂ ਜੋੜਦੀਆਂ ਵਾ, ਹੁਣ ਇਹ ਆਂਦੀ ਜੋੜ ਕੇ ਕੀ ਕਰਨੇ? ਵਾਹ ਜੀ ਵਾਹ।
ਆਹੋ ਤੇ ਜੋੜਦੇ ਹੀ ਆ ਯਾਰ, ਮੇਰੀ ਗੱਲ
ਚੱਲ ਚੱਲ, ਸ਼ਾਮ ਪੈ ਗਈ, ਘਰ ਚੱਲ, ਕਾਸ਼ੀ ਸਵੇਰ ਦੀ ਕੱਲੀ ਆ ਘਰੇ।
ਹਾਂ, ਸਹੀ ਕਿਹਾ, ਅੱਜ ਕਾਸ਼ੀ ਸਵੇਰ ਦੀ ਕੱਲੀ ਆ। ਚਲੋ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਹੋ ਸਕਦਾ ਆਪਾਂ ਜਲਦੀ ਕੋਈ ਪ੍ਰੈਂਕ ਜਾਂ ਕੀ ਕਹਿੰਦੇ ਆ ਚੈਲੰਜ ਵੀਡੀਓ ਲੈ ਕੇ ਆਈਏ, ਹੈਨਾ? ਚੈਲੰਜ ਵੀਡੀਓ ਪੋਸੀਬਲ ਹੋ ਸਕਦੀ।
ਡਿਸਕਸ਼ਨ ਚੱਲ ਰਹੀ ਹੈ।
ਚੈਲੰਜ ਵੀਡੀਓ ਪੋਸੀਬਲ ਹੋ ਸਕਦੀ ਪਹਿਲਾਂ, ਪ੍ਰੈਂਕ ਤੇ ਆਪਾਂ ਫੇਰ ਵੀ ਬਾਅਦ ਚੋਂ ਵੇਖਾਂਗੇ। ਚੈਲੰਜ ਵੀਡੀਓ ਹੋ ਸਕਦੀ ਆ। ਚਲੋ ਜੀ, ਬਾਏ ਬਾਏ, ਲਵ you ਸਾਰਿਆਂ ਨੂੰ, thank you so much.